ਬਟਾਲੇ ਦੀ ਧੀ ਮੰਨਤ ਕੌਰ ਨੇ ਆਪਣੇ ਇਲਾਕੇ, ਆਪਣੇ ਮਾਪਿਆਂ ਤੇ ਆਪਣੇ ਸਕੂਲ ਦਾ ਨਾਮ ਰੌਸ਼ਨ ਕਰ ਦਿੱਤਾ ਏ। ਮੰਨਤ ਕੌਰ ਨੇ ICSE board ਦੇ 10ਵੀਂ ਜਮਾਤ ਦੇ ਨਤੀਜਿਆਂ 'ਚੋਂ 98.60% ਨੰਬਰ ਹਾਸਲ ਕਰਕੇ ਜ਼ਿਲ੍ਹੇ 'ਚੋਂ ਪਹਿਲਾ ਸਥਾਨ ਆਪਣੇ ਨਾਮ ਕਰ ਲਿਆ ਏ। ਮੰਨਤ ਕੌਰ ਨੇ ਚਾਰ ਸਬਜੈਕਟਾਂ 'ਚੋਂ 100 ਚੋਂ 100% ਨੰਬਰ ਹਾਸਲ ਕੀਤੇ ਨੇ। ਪੂਰੇ ਪਰਿਵਾਰ 'ਚ ਖੁਸ਼ੀ ਦਾ ਮਾਹੌਲ ਹੈ। ਮੰਨਤ ਦਾ ਕਹਿਣਾ ਕਿ ਉਹ ਵੱਡੀ ਹੋ ਕੇ ਡਾਕਟਰ ਬਣਨਾ ਚਾਹੁੰਦੀ ਹੈ। ਪਰਿਵਾਰ ਨੇ ਵੀ ਦੱਸਿਆ ਕਿ ਮੰਨਤ ਕੌਰ ਦਿਨ ਰਾਤ ਪੜ੍ਹਾਈ ਲਈ ਮਿਹਨਤ ਕਰਦੀ ਰਹਿੰਦੀ ਹੈ।
ਮੇਰਾ ਨਾਮ ਮੰਨਤ ਕਾਹਲੋਂ ਆ। ਮੈਂ ਜਿਹੜੀਆਂ 2024 ਸੈਸ਼ਨ ਦੇ ਵਿੱਚ ਜਿਹੜੀਆਂ 10th board ICSE board ਦੇ ਐਗਜ਼ਾਮੀਨੇਸ਼ਨਸ ਹੋਈਆਂ ਸਨ, ਉਹਦੇ ਵਿੱਚ ਮੈਂ ਫਸਟ ਆਈ ਹਾਂ।
ਬੇਟਾ, ਕਿੰਨੇ ਨੰਬਰ ਆਏ ਤੁਹਾਡੇ?
ਮੇਰੇ 98.6% ਆਏ।
ਬੇਟਾ, ਕਿੰਨਾ ਕੁ ਫਿਰ ਚਾਅ ਲੱਗਾ ਜਦੋਂ ਪਤਾ ਲੱਗਾ ਵੀ ਟੋਪਰ ਆਏ ਤੁਸੀਂ?
ਜਦੋਂ ਮੈਨੂੰ ਰਿਜ਼ਲਟ ਦਾ ਪਤਾ ਲੱਗਾ ਅਤੇ ਜਦੋਂ ਮੇਰੀ ਮਦਰ ਨੇ ਦੱਸਿਆ ਮੈਨੂੰ ਕਿ ਮੇਰੇ 98.6% ਆਏ ਨੇ, ਤਾਂ ਪਹਿਲਾਂ ਤਾਂ ਮੈਨੂੰ ਵਿਸ਼ਵਾਸ ਹੀ ਨਹੀਂ ਹੋਇਆ ਅਤੇ ਬਾਅਦ 'ਚੋਂ ਇੰਨੀ ਜ਼ਿਆਦਾ ਖੁਸ਼ੀ ਹੋਈ ਕਿ ਕੋਈ ਉਹਦਾ ਅੰਤ ਹੀ ਨਹੀਂ ਹੈਗਾ।
ਬੇਟਾ।
ਪੇਰੈਂਟਸ ਦੀ ਗੱਲ ਕਰੀਏ ਤਾਂ ਮੇਰੇ ਪੇਰੈਂਟਸ ਤੋਂ ਲੈ ਕੇ ਗ੍ਰੈਂਡ ਪੇਰੈਂਟਸ ਤੱਕ ਸਾਰੇ ਜਾਣੇ ਬਹੁਤ ਜ਼ਿਆਦਾ ਸਪੋਰਟਿਵ ਨੇ ਅਤੇ ਜਿੱਥੇ ਮੈਨੂੰ ਉਹਨਾਂ ਦੀ ਲੋੜ ਪੈਂਦੀ ਆ, ਉਹ ਮੇਰੇ ਲਈ ਉੱਥੇ ਸਟੈਂਡ ਹੁੰਦੇ ਆ।
ਬੇਟਾ, ਫਿਰ ਪਤਾ ਲੱਗਾ ਵੀ ਜਿਹੜੇ ਇਹ ਚਾਰ ਸਬਜੈਕਟ ਤੋਂ ਜਿਹੜੇ 100% ਨੰਬਰ ਆਏ, ਕਿਹੜਾ ਕਿਹੜਾ ਸਬਜੈਕਟ ਹੈ ਤੇ ਕਿੰਨੇ ਨੰਬਰ ਫਿਰ ਉਹਦੇ?
ਜਿਹੜੇ ਅਗਰ ਗੱਲ ਕਰੀਏ 100 ਆਊਟ ਆਫ 100 ਦੀ, ਤਾਂ ਮੇਰੇ ਚਾਰ ਸਬਜੈਕਟਸ ਦੇ ਵਿੱਚੋਂ 100 ਆਊਟ ਆਫ 100 ਆਏ ਨੇ। ਉਹਨਾਂ ਵਿੱਚੋਂ ਪਹਿਲਾ ਹੈਗਾ ਕੈਮਿਸਟਰੀ ਅਤੇ SST ਦੇ ਦੋਵੇਂ ਸਬਜੈਕਟ ਜੋਗਰਾਫੀ, ਹਿਸਟਰੀ ਅਤੇ ਫਿਜ਼ੀਕਲ ਐਜੂਕੇਸ਼ਨ। ਨਹੀਂ, ਮਿਹਨਤ ਤਾਂ ਮੈਂ ਸਾਰਿਆਂ ਦੇ ਵਿੱਚ ਬਰਾਬਰ ਹੀ ਕੀਤੀ ਸੀ, ਪਰ ਜਿਨ੍ਹਾਂ ਦੇ ਵਿੱਚ ਆ ਗਏ, ਕਿਸਮਤ ਚੱਲ ਪਈ। ਅਤੇ
ਅੱਗੋਂ ਕੀ ਬਣਨਾ ਬੇਟਾ?
ਅੱਗੇ ਮੇਰਾ ਲਾਈਫ ਦੇ ਵਿੱਚ ਏਮ ਆ ਕਿ ਮੈਂ ਡਾਕਟਰ ਬਣਾ ਅਤੇ ਇਹਦੀ ਇੰਸਪੀਰੇਸ਼ਨ ਮੈਨੂੰ ਮੇਰੇ ਭੂਆ ਜੀ ਤੋਂ ਮਿਲਦੀ ਆ, ਜਿਹੜੇ ਕਿ ਪੇਸ਼ੇ ਤੋਂ ਇੱਕ ਡਾਕਟਰ ਨੇ, ਅਤੇ ਮੈਂ ਵੀ ਡਾਕਟਰ ਬਣਨਾ ਚਾਹੁੰਦੀ ਹਾਂ।
ਉਧਰ ਨੂੰ ਧਿਆਨ ਕਿੰਨਾ ਕੁ ਹੈ?
ਅਗਰ ਸਪੋਰਟਸ ਦੀ ਗੱਲ ਕਰੀਏ, ਸਪੋਰਟਸ ਮੈਂ ਖੇਡਦੀ ਕਿ ਮੇਰਾ ਮਾਇੰਡ ਜਿਹੜਾ ਰਿਲੀਫ ਰਹੇ। ਜਿਸ ਤਰ੍ਹਾਂ ਕਹਿੰਦੇ ਕਿ ਪੜ੍ਹਾਈ ਦੇ ਨਾਲ ਖੇਡਣਾ ਵੀ ਜ਼ਰੂਰੀ ਹੁੰਦਾ ਵਾ, ਇਸ ਕਰਕੇ ਮੇਰੇ ਪੇਰੈਂਟਸ ਦੇ ਕਹਿਣ 'ਤੇ ਮੈਂ ਜਿਹੜੀ ਆ ਸਪੋਰਟਸ, ਜਿਹੜੀ ਫੁੱਟਬਾਲ ਅਡੋਪਟ ਕੀਤੀ ਹੈ ਖੇਡਣਾ।
ਮੇਰਾ ਨਾਮ ਸੁਖਵੰਤ ਸਿੰਘ।
ਕੀ ਲੱਗਦੀ ਤੁਹਾਡੀ ਕੁੜੀ?
ਇਹ ਮੇਰੀ ਪੋਤਰੀ ਹੈ।
ਸਟਾਈ ਦੱਸ ਦਿਓ।
ਇਹ ਮੇਰੀ ਪੋਤਰੀ ਨੇ 10ਵੀਂ ਦਾ ਐਗਜ਼ਾਮ ਦਿੱਤਾ ਸੀ, ਉਹਦੇ ਵਿੱਚੋਂ ਇਹ ਫਸਟ ਆਈ ਹੈ ਸਕੂਲ ਦੇ ਵਿੱਚੋਂ, ਬਲਕਿ ਡਿਸਟ੍ਰਿਕਟ ਲੈਵਲ 'ਤੇ ਇਹ ਟੋਪ ਕੀਤਾ ਇਹਨੇ।
ਕਿੰਨੀ ਕੁ ਖੁਸ਼ੀ ਹੁੰਦੀ ਫਿਰ ਜਦੋਂ ਪੋਤਰੀ ਫਸਟ ਆਉਂਦੀ?
ਮੈਨੂੰ ਇਹ ਸੁਣ ਕੇ, ਜਦੋਂ ਮੈਨੂੰ ਪਤਾ ਲੱਗਾ ਰਿਜ਼ਲਟ ਦਾ ਕਿ ਮੇਰੀ ਪੋਤਰੀ ਟੋਪ ਕੀਤਾ, ਔਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ।
ਇੱਕ ਦਾਦੇ ਦਾ ਤਾਂ ਪੋਤੀ ਦਾ ਬਹੁਤ ਜ਼ਿਆਦਾ ਪਿਆਰ ਹੁੰਦਾ ਅਲੱਗ ਹੀ ਹੁੰਦੀ ਹੈ।
ਬਿਲਕੁਲ ਜੀ, ਕਹਿੰਦੇ ਆ ਜੀ ਦਾਦੇ ਪੋਤੀ ਦਾ ਪਿਆਰ ਤਾਂ ਹੁੰਦਾ ਇੱਕ ਦੂਸਰਾ। ਕਹਿੰਦੇ ਆ ਨਾ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ। ਇਹ ਮੂਲ ਨਾਲੋਂ ਵਿਆਜ ਪਿਆਰਾ, ਜ਼ਿਆਦਾ ਹੀ ਪਿਆਰਾ ਹੁੰਦਾ, ਅਤੇ ਉਹਦੇ ਕਰਕੇ ਖੁਸ਼ੀ ਤਾਂ ਫਿਰ ਹੋਣੀ।
ਅੱਖਾਂ 'ਚ ਅੱਥਰੂ ਅੱਥਰੂ ਆ ਗਏ ਹੋਣੇ ਜਦੋਂ ਪਤਾ ਲੱਗਾ ਬੇਟੀ ਨੇ।
ਮੈਂ ਕਹਿੰਦਾ ਬਿਲਕੁਲ ਜੀ, ਅੱਥਰੂ ਆ ਗਏ ਕਿ ਇਹੋ ਜਿਹੀ ਖੁਸ਼ੀ ਤਾਂ ਫਿਰ ਕਦੀ ਕਦੀ ਮਿਲਦੀ ਹੈ ਨਾ ਅਗਾਂਹ ਬੱਚੇ ਜੇ ਕਰਨ ਤਾਂ।
ਕਿੱਦਾਂ ਦਾ ਬੇਟੀ ਦਾ ਸੁਭਾਅ ਹੈ ਇਹਦਾ ਪੜ੍ਹਾਈ ਦੇ ਵਿੱਚ?
ਮੇਰੀ ਪੋਤਰੀ ਦਾ ਸੁਭਾਅ ਬਹੁਤ ਵਧੀਆ, ਲੇਕਿਨ ਇਹ ਜ਼ਿਆਦਾ ਧਿਆਨ ਇਹਦਾ ਪੜ੍ਹਾਈ 'ਚ ਹੀ ਰਹਿੰਦਾ, ਆਸੇ ਪਾਸੇ ਨਹੀਂ। ਜਿੰਨਾ ਚਿਰ ਇਹਦਾ ਪੜ੍ਹਾਈ ਦਾ ਪੂਰਾ ਕੰਮ ਖਤਮ ਨਹੀਂ, ਚਾਹੇ ਰਾਤ ਦੇ 12 ਵੱਜ ਜਾਣ, ਇਹਨੇ ਆਪਣਾ ਪੂਰਾ ਕਰਕੇ ਫੇਰ ਹੀ।
ਮੇਰਾ ਨਾਮ ਅਮਨਦੀਪ ਜੀ ਭਾਜੀ।
ਕੌਣ ਫਸਟ ਆਇਆ ਤੁਹਾਡੇ ਘਰ ਦੇ ਵਿੱਚੋਂ ਅੱਜ ਤੁਸੀਂ ਦੱਸ ਦਿਓ।
ਮੇਰੀ ਬੇਟੀ ਮੰਨਤ ਕਾਹਲੋਂ ਫਸਟ ਆਈ ਜੇ, ਡਿਸਟ੍ਰਿਕਟ ਲੈਵਲ ਤੋਂ ਫਸਟ ਆਈ ਜੇ ਭਾਅ ਜੀ, ਅਤੇ ਬੜੀ ਖੁਸ਼ੀ ਹੋਈ ਮੈਨੂੰ ਜਦੋਂ ਸੁਣਿਆ। ਅਤੇ ਜਦੋਂ ਮੈਂ ਇਹ ਵੇਖਿਆ ਕਿ ਸੁਣਿਆ ਕਿ ਮੇਰੀ ਬੇਟੀ ਸਕੂਲ 'ਚੋਂ ਟੋਪ ਕੀਤਾ ਵਾ, ਉਦੋਂ ਤਾਂ ਬਹੁਤ ਖੁਸ਼ੀ ਹੋਈ, ਅਤੇ ਜਦੋਂ ਪਤਾ ਲੱਗਾ ਕਿ ਡਿਸਟ੍ਰਿਕਟ ਲੈਵਲ ਤੋਂ ਫਸਟ ਆਈ, ਫਿਰ ਤਾਂ ਮੇਰੀ ਖੁਸ਼ੀ ਸਾਂਭੀ ਨਹੀਂ ਜਾਣੀ ਅਤੇ ਮੇਰੀ ਅੱਖਾਂ 'ਚੋਂ ਆਪੇ ਅੱਥਰੂ ਵਗੀ ਜਾਣ ਡੇ।
ਕਿੰਨੇ ਨੰਬਰ ਆਏ ਬੇਟੀ ਦੇ?
ਮੇਰੀ ਬੇਟੀ ਦੇ 98.6 ਆਏ ਜੇ। ਹਾਂਜੀ, ਬਹੁਤ ਖੁਸ਼ੀ ਹੁੰਦੀ ਜਦੋਂ ਬੱਚਾ ਮਿਹਨਤ ਕਰਦਾ ਤਾਂ ਉਹਨੂੰ ਉਹਦਾ ਫਲ ਮਿਲਦਾ ਨਾ, ਅਤੇ ਖੁਸ਼ੀ ਦਾ ਤਾਂ ਕੋਈ ਅੰਤ ਹੀ ਨਹੀਂ ਹੁੰਦਾ ਭਾਅ ਜੀ ਫਿਰ।
ਬੇਟਾ ਫਿਰ ਕਿੰਨੀ ਕੁ ਮਿਹਨਤ ਕਰਦੀ ਸੀ ਇਹ ਲੜਕੀ?
ਹਾਂ, ਬੇਟਾ ਵੀ ਬੜੀ ਮਿਹਨਤ ਕਰਦਾ, ਉਹ ਸਿਕਸਥ 'ਚ ਹੋ ਗਿਆ ਜੇ, 99 ਪੁਆਇੰਟ ਉਹਦੇ ਵੀ ਇੰਨੇ 99% ਆਏ ਸੀ ਉਹਦੇ ਵੀ ਫਿਫਥ 'ਚੋਂ।
ਜਿਹੜੀ ਬੇਟੀ ਹੈ, ਕਿੰਨੀ ਕੁ ਮਿਹਨਤ ਕਰਦੀ ਸੀ ਫਿਰ ਪੜ੍ਹਾਈ ਦੇ ਵਿੱਚ?
ਬੜੀ ਭਾਅ ਜੀ, ਇਹ ਤਾਂ ਬਹੁਤ ਮਿਹਨਤ ਕਰਦੀ। ਜਦੋਂ ਐਗਜ਼ਾਮ ਚੱਲਣ ਡੇ ਨਾ, 12-12 ਵਜੇ ਤੱਕ ਪੜ੍ਹਦੀ। ਵੈਸੇ ਵੀ ਐਗਜ਼ਾਮ 'ਚ ਤਾਂ ਪੜ੍ਹਦੀ ਸੀ, ਅੱਗੋਂ ਪਿੱਛੋਂ ਵੀ ਇਹਨੇ ਐ ਕਨਸੈਪਟ ਕਲੀਅਰ ਕਰਕੇ ਅਤੇ ਫਿਰ ਹੀ ਇਹਨੇ ਬਸ ਸੈਟਿਸਫਾਈਡ ਹੋਣਾ ਵਾ।
ਕਹਿੰਦੇ ਚਾਰ ਸਬਜੈਕਟ ਦੇ ਵਿੱਚੋਂ 100% ਹੀ ਨੰਬਰ ਲੈਂਦੇ ਬੇਟੀ ਨੇ।
ਹਾਂਜੀ, 100% ਹੀ ਆਏ ਜੀ ਉਹਦੇ ਵਿੱਚੋਂ ਉਹਨਾਂ ਦੇ।
ਪਰਿਵਾਰ 'ਚ ਫਿਰ ਕਿੰਨੀ ਕੁ ਖੁਸ਼ੀ ਹੈ?
ਬੜੀ ਖੁਸ਼ੀ ਹੈ ਭਾਅ ਜੀ, ਅਸੀਂ ਕੱਲ੍ਹ ਦੇ ਤਾਂ ਵਧਾਈਆਂ ਲੈ ਲੈ ਅਸੀਂ ਥੱਕ ਗਏ, ਬੜੇ ਫੋਨ ਆਉਂਦੇ ਆ, ਬਹੁਤ ਖੁਸ਼ੀ ਸਾਨੂੰ।
ਕੀ ਬਣਾਉਣਾ ਚਾਹੁੰਦੇ ਬੇਟੀ ਨੂੰ ਤੁਸੀਂ?
ਬੇਟੀ ਮੇਰੀ ਦਾ ਇੰਟਰਸਟ ਕਿ ਮੈਂ ਡਾਕਟਰ ਬਣਾ, ਅਤੇ ਉਹ ਡਾਕਟਰ ਹੀ ਬਣੂਗੀ ਹੁਣ।
ਮੰਮਾ ਦਾ ਕੀ ਇੰਟਰਸਟ ਹੈ?
ਮੇਰਾ ਵੀ ਉਹਦੇ ਨਾਲ ਹੀ ਹੈ ਭਾਅ ਜੀ, ਜੋ ਉਹਦੀ ਮਰਜ਼ੀ ਉਹੀ ਹੋਊਗਾ।